ਪਹਿਲਾਂ ਜਦੋਂ ਉੱਗਰਿਆ, ਉੱਗਰਨ ਤੋਂ ਦਸ ਕੁ ਦਿਨ ਬਾਅਦ ਗਰਮੀ ਬਹੁਤ ਸੀਗੀ। ਗਰਮੀ ਦੇ ਨਾਲ ਦੋਸਤੋ ਵਿੱਚ ਨਾ ਜਿਹੜੇ ਇਹਦੇ ਬੂਟੇ ਸੀਗੇ, ਬੂਟੇ ਸੁੱਕਣ ਲੱਗ ਗਏ ਸੀਗੇ। ਸੁੱਕਣ ਲੱਗ ਗਏ ਸੀਗੇ ਕਿਉਂ? ਆਪਾਂ ਵੀ ਪਹਿਲੀ ਵਾਰੀ ਪਾਲਕ ਦੀ ਖੇਤੀ ਕੀਤੀ ਸੀ। ਚਲੋ ਠੀਕ ਆ, ਮੈਨੂੰ ਨੌਲੇਜ ਤਾਂ ਬਹੁਤ ਹੈ ਫਸਲਾਂ ਬਾਰੇ, ਆਪ ਤੁਰੇ ਫਿਰਦੇ, ਆਪ ਫੀਲਡ ਕਰਦੇ ਆ, ਪਰ ਫਿਰ ਵੀ ਜਦੋਂ ਆਪਾਂ ਪਹਿਲੀ ਵਾਰੀ ਕੋਈ ਵੀ ਕੰਮ ਕਰਦੇ ਆ ਉਹਦਾ ਰਿਸਕ ਤਾਂ ਹੁੰਦਾ ਹੀ ਆ। ਤੇ ਰਿਸਕ ਲਏ ਬਿਨਾਂ ਕੋਈ ਵੀ ਕੰਮ ਹੁੰਦਾ ਨਹੀਂ, ਰਿਸਕ ਲੈਣਾ ਹੀ ਪੈਂਦਾ। ਆਪਾਂ ਇੱਕ ਕਿੱਲੇ ਦਾ ਰਿਸਕ ਲਿਆ ਸੀਗਾ, ਮਾਲਕ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਰਿਹਾ। ਗਾਂਹ ਨੂੰ ਆਪਾਂ ਇਹੀ ਪਾਲਕ ਅੱਜ ਐਤਕੀ ਕਿੱਲਾ ਤੇ ਗਾਂਹ ਨੂੰ ਚਾਰ ਕਿੱਲੇ ਲਾਵਾਂਗੇ। ਤੇ ਜ਼ਿਆਦਾ ਜਿਹੜਾ ਪਾਲਕ ਹੈ ਇੱਥੇ ਆਪਣੇ ਨਿੱਕੀਆਂ ਮੰਡੀਆਂ ਜਿਵੇਂ ਫਰੀਦਕੋਟ ਹੋ ਗਿਆ, ਕੋਟ ਹੋ ਗਿਆ, ਜਾਂ ਇੱਥੇ ਵੀ ਜ਼ਿਆਦਾ ਪਾਲਕ ਦੀ ਸੇਲ ਨਹੀਂ ਹੁੰਦੀ ਗੀ। ਜ਼ਿਆਦਾ ਜਿਹੜੀ ਆਪਣਾ ਪਾਲਕ ਹੋਵੇ ਤਾਂ ਅੰਮ੍ਰਿਤਸਰ ਦੇ ਵਿੱਚ ਵਿਕ ਜਾਂਦਾ। ਉਹ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਖਰਚੇ ਬਹੁਤ ਵੱਧ ਗਏ ਆ। ਫਸਲਾਂ ਦੇ ਨਾਲ ਨਾਲ ਕੋਈ ਵੀ ਸਹਾਇਕ ਧੰਦਾ ਕੀਤਾ ਜਾਵੇ, ਕੋਈ ਪਸ਼ੂ ਪਾਲਣ ਕਰਦਾ ਜਾਂ ਕੋਈ ਸਬਜ਼ੀਆਂ ਲਾਉਂਦਾ, ਕੋਈ ਵੀ ਮੰਨ ਲਓ ਕੀਤਾ ਜਾਵੇ, ਕਿਉਂ ਖਰਚੇ ਵੱਧਦਾ, ਫੇਰ ਹੀ ਕਿਸਾਨ ਵੀਰ ਜਿਹੜੇ ਆਪਣਾ ਕਰਜ਼ੇ ਮੁਕਤ ਰਹਿਣਗੇ, ਜਿਹਦੇ ਆਪਾਂ ਨੂੰ ਡੇਲੀ ਆਮਦਨ ਹੋਵੇ ਜਾਂ ਦਸਾਂ ਬਾਰਾਂ ਦਿਨਾਂ ਤੋਂ ਆਮਦਨ ਹੋਵੇ। ਪਹਿਲੀ ਕਟਾਈ ਤਾਂ ਆਪਾਂ ਨੂੰ ਸੱਤਰ ਪਝੱਤਰ ਹਜ਼ਾਰ ਦੀ ਦੇਗੀ, ਦੂਜੀ ਹੁਣ ਕਿੰਨੇ ਕੁ ਦੀ ਅੰਦਾਜ਼ਾ ਵਟਾ ਜੂਗੀ?
ਹਾਂਜੀ ਵੀਰ। ਮਾਨੇ ਰੇਟ ਦੇ ਹਿਸਾਬ ਨਾਲ ਨਾ।
ਰੇਟ ਉਹਨਾਂ ਕੀ ਰਹੂਗਾ ਕਿ ਘਟੂਗਾ ਅੰਦਾਜ਼ਾ ਤੁਹਾਡੇ ਨਾਲ?
ਰੇਟ ਵੇਖੋ, ਘਟੂਗਾ ਵਧੂਗਾ ਬਾਈ।
ਵੱਧ ਵੀ ਸਕਦਾ, ਘੱਟ ਵੀ। ਫਿਰ ਅੰਦਾਜ਼ਾ ਆਪਾਂ ਕਹਿ ਸਕਦੇ ਵੀ ਸੱਤਰ ਹਜ਼ਾਰ ਦੀ ਤਾਂ ਹੋ ਹੀ ਜਾਊ।
ਹਾਂ, ਹੋ ਜੂ ਫੇਰ। ਹਾਂ,
ਤੇ ਬਾਅਦ ਚ ਫਿਰ ਜ਼ਿਆਦਾ ਗਰਮੀ ਆ ਜਾਂਦੀ, ਫੇਰ ਵੀ ਕਿੰਨਾ ਕਰੋ?
ਫਿਰ ਪੰਜਾਹ ਹਜ਼ਾਰ ਫੇਰ ਆ ਬਾਈ, ਲਗਭਗ ਕੋਈ ਦੋ ਕੁ ਲੱਖ ਦੇ ਗਿਆ ਜੀ।
ਪੰਜਾਹ ਕੁ ਫੇਰ ਸੱਤਰ ਤੇ ਸੱਤਰ ਇੱਕ ਸੌ ਚਾਲੀ, ਦੋ ਲੱਖ ਦੀ ਹੈਗੀ ਹੈ, ਦੋ ਲੱਖ ਦੀ ਹੈਗੀ ਹੈ।
ਹੂੰ।
ਤੇ ਜੇ ਹੁਣ ਖਰਚੇ ਦੀ ਗੱਲ ਕਰੀਏ, ਹੁਣ ਗੇੜੇ ਦਾ, ਲੇਬਰ ਦਾ, ਜੋ ਵੀ ਹੈ ਆਪਣਾ ਆ ਹੀ ਜਾਊਗਾ ਚਾਲੀ ਹਜ਼ਾਰ, ਚਾਲੀ ਅੰਦਾਜ਼ਾ, ਚਲੋ ਬਿਆਲੀ ਹੋ ਜੇ ਅਠੱਤੀ।
ਹਾਂਜੀ ਵੀਰ। ਸਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ ਸਵਾਗਤ ਹੈ ਤੁਹਾਡਾ Apna Punjab P B zero ਚਾਰ YouTube channel ਤੇ। ਦੋਸਤੋ ਪਹਿਲਾਂ ਮੈਂ ਵੀ ਬਿਜੀ ਚੱਲ ਰਿਹਾ ਸੀਗਾ, ਵੀਡੀਓ ਬਹੁਤ ਘੱਟ ਪੈਂਦੀਆਂ ਸੀਗੀਆਂ। ਹੁਣ ਦਸ ਕੁ ਦਿਨ ਹੋ ਗਏ ਲਗਾਤਾਰ ਹੀ ਵੀਡੀਓ ਆਪਾਂ ਪਾ ਰਹੇ ਹਾਂ ਤੇ ਵੀਡੀਓ ਆਪਣੀਆਂ ਵਧੀਆ ਚੱਲ ਰਹੀਆਂ। ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਲਾਈਕ ਕਰ ਰਹੇ ਹੋ, ਬਹੁਤ ਪਸੰਦ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਦੋਸਤੋ ਮੇਰੀਆਂ ਵੀਡੀਓ ਨੂੰ ਲਾਈਕ ਕਰਦੇ ਰਹੋ। ਕੋਈ ਵੀ ਕਮੈਂਟ ਹੈ, ਕੋਈ ਵੀ ਗੱਲ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਮੰਨ ਲਓ ਕੋਈ ਵੀਡੀਓ ਦੇ ਵਿੱਚ ਸੁਧਾਰ ਕਰਨ ਵਾਲਾ ਜਾਂ ਕੋਈ ਵੀ ਆਪਣੀ ਵੀਡੀਓ ਦੇ ਵਿੱਚ ਕਮੀ ਰਹਿੰਦੀ ਆ ਤਾਂ ਮੈਂ ਅੱਗੇ ਤੋਂ ਉਹ ਵੀਡੀਓ ਨੂੰ ਵਧੀਆ ਤਰੀਕੇ ਨਾਲ ਬਣਾਉਂਗਾ, ਜੇਕਰ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ। ਦੋਸਤੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਜਦੋਂ ਇਹ ਪਾਲਕ ਦੀ ਬਿਜਾਈ ਕਰ ਰਹੇ ਸੀਗੇ ਤੇ ਉਹ ਵੀਡੀਓ ਵੀ ਵਧੀਆ ਚੱਲੀ। ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਪਹਿਲੇ ਸਾਲ ਹੀ ਪਾਲਕ ਦੀ ਖੇਤੀ ਕੀਤੀ ਹੈ। ਪਾਲਕ ਦੀ ਜਿਹੜੀ ਖੇਤੀ ਪਹਿਲਾਂ ਆਪਾਂ ਇੱਥੇ ਨਰਮਾ ਬੀਜਦੇ ਸੀਗੇ। ਨਰਮਾ ਹੁਣ ਦੋ ਤਿੰਨ ਸਾਲ ਹੋ ਗਏ ਨਹੀਂ ਹੁੰਦਾਗਾ, ਕਿਤੇ ਤਾਂ ਗੁਲਾਬੀ ਸੁੰਡੀ ਦਾ ਅਟੈਕ ਆਉਂਦਾ ਹੀ ਆਉਂਦਾ ਇਸ ਸਾਲ ਹੀ, ਤੇ ਕਿਤੇ ਤੇਲਾ ਮਾਰ ਪਾ ਜਾਂਦਾ।
ਨਰਮੇ ਦੀ ਖੇਤੀ ਤਾਂ ਜਾਣੀ ਜਮਾਂ ਖਤਮ ਹੀ ਹੋ ਗਈ ਆਪਣੇ ਏਰੀਏ 'ਚ। ਤੇ ਦੋਸਤੋ, ਅੱਜ ਤੁਹਾਨੂੰ ਜਿਹੜੀ ਪਾਲਕ ਦੀ ਖੇਤੀ ਬਾਰੇ ਦੱਸਣਾ ਕਿ ਪਾਲਕ ਦੀ ਖੇਤੀ 'ਚ ਆਪਾਂ ਨੂੰ ਕਿੰਨੀ ਕੁ ਇਨਕਮ ਹੋ ਗਈ ਹੈ। ਪਾਲਕ ਆਪਾਂ ਇੱਕ ਵਾਰੀ ਦੋਸਤੋ ਇਹਦੀ ਕਟਾਈ ਕਰ ਲਈ ਹੈ। ਜਿੱਦੇ ਕਟਾਈ ਕਰ ਰਹੇ ਸੀ, ਹਜੇ ਤਿੰਨ ਚਾਰ ਦਿਨ ਹੀ ਹੋਏ ਆ, ਉਹ ਆਪਾਂ ਵੀਡੀਓ ਪਾਈ ਹੈ। ਉਹਦੇ ਆਪਾਂ ਦੱਸਿਆ ਸੀਗਾ ਵੀ ਬਹੁਤ ਹੀ ਮਿਹਨਤ ਨਾਲ ਆਪਣੇ ਜਿਹੜੇ ਹੈਗੇ ਆ ਮਜ਼ਦੂਰ ਭਰਾ, ਬਹੁਤ ਮਿਹਨਤ ਨਾਲ ਇਹਨਾਂ ਨੇ ਪਹਿਲਾਂ ਸਾਫ਼ ਕੀਤੀ, ਜਿਹੜੀ ਸਪਰੇਅ ਪੰਪ ਆ ਵੱਡੇ ਭੁੰਡੇ ਟਾਈਪ, ਉਹਦੇ ਨਾਲ ਪਹਿਲਾਂ ਸਾਫ਼ ਕੀਤਾ, ਸਾਰਾ ਧੋਤਾ ਜਾਨੀ। ਫਿਰ ਇਹਦੀ ਕਟਾਈ ਕਾਂਟ ਛਾਂਟ ਇੰਨੀ ਵਧੀਆ ਕੀਤੀ ਕਿ ਵਿੱਚ ਇੱਕ ਵੀ ਜਾਨੀ ਇੱਕ ਵੀ ਬੂਟਾ ਨਹੀਂ ਗਿਆ ਹੋਣਾ ਕੋਈ ਇਹਦਾ ਫੂਸ ਦਾ, ਜਿਵੇਂ ਮੁਰਖ ਹੋ ਗਈ ਜਾਂ ਕੋਈ ਹੋਰ ਜਿਵੇਂ ਨਦੀਨ ਹੋ ਜਾਂਦੇ ਆ। ਫਿਰ ਇਹਨਾਂ ਨੇ ਵਧੀਆ ਗੁੱਟੀਆਂ ਬੰਨੀਆਂ, ਗੁੱਟੀਆਂ ਬੰਨ੍ਹ ਕੇ ਗੱਡੀ ਲੋਡ ਕੀਤੀ। ਹੁਣ ਇਹ ਜ਼ਿਆਦਾ ਜਿਹੜਾ ਪਾਲਕ ਹੈ ਇੱਥੇ ਆਪਣੇ ਨਿੱਕੀਆਂ ਮੰਡੀਆਂ ਜਿਵੇਂ ਫਰੀਦਕੋਟ ਹੋ ਗਿਆ, ਕੋਟ ਹੋ ਗਿਆ, ਜਾਂ ਇੱਥੇ ਵੀ ਜ਼ਿਆਦਾ ਪਾਲਕ ਦੀ ਸੇਲ ਨਹੀਂ ਹੁੰਦੀ ਗੀ। ਜ਼ਿਆਦਾ ਜਿਹੜੀ ਆਪਣਾ ਪਾਲਕ ਹੋਵੇ ਤਾਂ ਅੰਮ੍ਰਿਤਸਰ ਦੇ ਵਿੱਚ ਵਿਕ ਜਾਂਦਾ। ਉਹ ਵੀ ਆਪਾਂ ਆਪਣਾ ਜਿਹੜਾ ਨੇ ਆਪਣਾ ਹਿੱਸੇ ਤੇ ਬੀਜਿਆ, ਜਿਹੜੇ ਲਗਾਏ ਸੀਗੇ ਮੰਡੀ ਤੇ, ਆਪਾਂ ਉਹਨਾਂ ਤੋਂ ਵੀ ਲਵਾਂਗੇ ਜਾਣਕਾਰੀ ਵੀ ਉਹ ਮੰਡੀ ਦਾ ਕੀ ਸਿਸਟਮ ਸੀਗਾ, ਇਹ ਵੇਚ ਕੇ ਆਏ ਆ। ਤੇ ਪਹਿਲਾਂ ਤੁਹਾਨੂੰ ਇਹ ਜਾਣਕਾਰੀ ਦਿੰਨੇ ਆ ਬਈ ਪਾਲਕ ਦੀ ਆਪਾਂ ਖੇਤੀ ਜਿਹੜੀ ਪਹਿਲੀ ਵਾਰੀ ਕੀਤੀ ਸੀ ਤੇ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਆਪਾਂ ਨਾਲ ਰਿਹਾ। ਪਹਿਲਾਂ ਜਦੋਂ ਉੱਗਰਿਆ, ਉੱਗਰਨ ਤੋਂ ਦਸ ਕੁ ਦਿਨ ਬਾਅਦ ਗਰਮੀ ਬਹੁਤ ਸੀਗੀ। ਗਰਮੀ ਦੇ ਨਾਲ ਦੋਸਤੋ ਵਿੱਚ ਨਾ ਜਿਹੜੇ ਇਹਦੇ ਬੂਟੇ ਸੀਗੇ, ਬੂਟੇ ਸੁੱਕਣ ਲੱਗ ਗਏ ਸੀਗੇ, ਸੁੱਕਣ ਲੱਗ ਗਏ ਸੀਗੇ। ਕਿਉਂ? ਆਪਾਂ ਵੀ ਪਹਿਲੀ ਵਾਰੀ ਪਾਲਕ ਦੀ ਖੇਤੀ ਕੀਤੀ ਸੀ। ਚਲੋ ਠੀਕ ਆ, ਮੈਨੂੰ ਨੌਲੇਜ ਤਾਂ ਬਹੁਤ ਹੈ ਫਸਲਾਂ ਬਾਰੇ, ਆਪ ਤੁਰੇ ਫਿਰਦੇ, ਆਪ ਫੀਲਡ ਕਰਦੇ ਆ, ਪਰ ਫਿਰ ਵੀ ਜਦੋਂ ਆਪਾਂ ਪਹਿਲੀ ਵਾਰੀ ਕੋਈ ਵੀ ਕੰਮ ਕਰਦੇ ਆ ਉਹਦਾ ਰਿਸਕ ਤਾਂ ਹੁੰਦਾ ਹੀ ਆ। ਤੇ ਰਿਸਕ ਲਏ ਬਿਨਾਂ ਕੋਈ ਵੀ ਕੰਮ ਹੁੰਦਾ ਨਹੀਂ, ਰਿਸਕ ਲੈਣਾ ਹੀ ਪੈਂਦਾ। ਆਪਾਂ ਇੱਕ ਕਿੱਲੇ ਦਾ ਰਿਸਕ ਲਿਆ ਸੀਗਾ, ਮਾਲਕ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਰਿਹਾ। ਗਾਂਹ ਨੂੰ ਆਪਾਂ ਇਹੀ ਪਾਲਕ ਅੱਜ ਐਤਕੀ ਕਿੱਲਾ ਤੇ ਗਾਂਹ ਨੂੰ ਚਾਰ ਕਿੱਲੇ ਲਾਵਾਂਗੇ। ਜੇ ਹੁਣ ਗੱਲ ਕਰੀਏ ਬਈ ਜਦੋਂ ਦਸ ਬਾਰਾਂ ਦਿਨਾਂ ਦਾ ਹੋ ਗਿਆ, ਬੂਟੇ ਸੁੱਕਣ ਲੱਗ ਗਏ ਸੀਗੇ ਤੇ ਆਪਾਂ ਆਮ ਹੀ ਵੇਖਦੇ ਆ ਵੀ ਹੁਣ ਕੀ ਪਾਇਆ ਜਾਵੇ, ਗਰਮੀ ਦੇ ਨਾਲ ਹੀ ਸੁੱਕਦੇ ਆ। ਫਿਰ ਆਪਾਂ ਛਿੱਟੇ ਦੇ ਵਿੱਚ ਬਾਰਾਂ ਤਰੇਹਠ ਆ, ਜਿਵੇਂ ਠੰਡਾ ਹੁੰਦਾ, ਉਹਦਾ ਆਪਾਂ ਛਿੱਟਾ ਦੇ ਕੇ ਉੱਤੋਂ ਪਾਣੀ ਲਾਇਆ ਤੇ ਜਾਣੀ ਟਿਕ ਟਕਾ ਹੋ ਗਿਆ। ਵਿੱਚ ਮਾੜੀ ਜਿਹੀ ਹਲਕੀ ਜਿਹੀ ਬਾਰਿਸ਼ ਵੀ ਹੋ ਗਈ, ਬਾਰਿਸ਼ ਦੇ ਕਾਰਨ ਪਾਲਕ ਉੱਠ ਖੜਿਆ। ਤੇ ਬਾਕੀ ਦੋ ਤਿੰਨ ਸਪਰੇਆਂ ਕੀਤੀਆਂ ਆਪਾਂ, ਉਹ ਵੀ ਵੀਡੀਓ ਦੇ ਵਿੱਚ ਜਿਹੜਾ ਦੱਸਿਆ। ਇੱਕ ਤਾਂ ਫਾਈਵ ਜੀ ਆਉਂਦਾ ਸਵਰੂਪ ਦਾ, ਉਹਦੀ ਸਪਰੇਅ ਕੀਤੀ ਸੀਗੀ ਤੇ ਬਾਕੀ ਜੋ ਹੋਰ ਵੀ ਸਪਰੇਆਂ ਕੀਤੀਆਂ ਉਹ ਵੀ ਆਪਾਂ ਵੀਡੀਓ ਇਸੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਦੱਸਿਆ। ਦੋਸਤੋ, ਜੇ ਇਹਦੀ ਕਟਾਈ ਦੀ ਗੱਲ ਕਰੀਏ, ਕਟਾਈ ਕਰਕੇ ਆਪਾਂ ਅੰਮ੍ਰਿਤਸਰ ਮੰਡੀ ਦੇ ਵਿੱਚ ਲੈ ਕੇ ਗਏ। ਅੰਮ੍ਰਿਤਸਰ ਮੰਡੀ ਦੇ ਵਿੱਚ ਇਹ ਜਿਹੜੇ ਆਪਣੇ ਮਜ਼ਦੂਰ ਭਰਾ ਇਹਨਾਂ ਨੇ ਹਿੱਸੇ ਤੇ ਬੀਜਿਆ, ਇਹ ਲਗਾਏ ਆ। ਸ਼ਾਮ ਨੂੰ ਇਹ ਜਾਣੀ ਬਾਰਾਂ ਇੱਕ ਵਜੇ ਆ ਗਏ ਸੀਗੇ, ਦੁਪਹਿਰੇ ਵੱਢਣਾ ਇਹਨੂੰ, ਪਟਾਈ ਕਟਾਈ ਕਰਨਾ, ਤੇ ਸ਼ਾਮ ਨੂੰ ਇਹਨਾਂ ਨੇ ਗੱਡੀ ਆ ਨੌ ਕੁ ਵਜੇ ਲੋਡ ਕਰਕੇ ਤੇ ਦਸ ਗਿਆਰਾਂ ਵਜੇ ਇਹ ਚੱਲੇ ਆ।
ਯਾਨੀ ਜੇ ਰੇਟ ਦੀ ਗੱਲ ਕਰੀਏ, ਹੁਣ ਆਪਣਾ ਇੱਕ ਕਿੱਲਾ ਸੀਗਾ, ਕਿੱਲੇ ਦੇ ਵਿੱਚੋਂ ਬਾਈ ਕਹਿੰਦਾ ਵੀ ਪਝੱਤਰ ਅੱਸੀ ਹਜ਼ਾਰ ਦਾ ਹੋ ਗਿਆ। ਕਿਉਂ ਇੱਕ ਗੱਡੀ ਦਾ ਲੋਡ ਕਰਕੇ ਵੇਚ ਆਏ ਪਝੱਤਰ ਦਾ, ਪਾਸੇ ਯਾਨੀ ਦਸ ਕੁ ਮਰਲੇ ਰਹਿ ਗਿਆ ਸੀ, ਉਹ ਬਾਅਦ ਚ ਗਏ। ਉਹ ਆਪਾਂ ਹੁਣ ਬਾਈ ਤੋਂ ਲੈਣੇ ਜਾਣਕਾਰੀ, ਤੁਹਾਡੇ ਤੱਕ ਵੀਡੀਓ ਲਿਆਉਣੇ ਆ ਵੀ ਪਾਲਕ ਦੇ ਵਿੱਚ ਕਿੰਨੀ ਕੁ ਕਮਾਈ ਹੋ ਜਾਂਦੀ ਹੈ। ਕਮਾਈ ਹੈਗੀ ਹੈ, ਮਿਹਨਤ ਵੀ ਬਹੁਤ ਹੈ। ਸਾਰਾ ਪਰਿਵਾਰ ਨੇ ਇਹਨਾਂ ਨੇ ਮਿਹਨਤ ਬਹੁਤ ਕੀਤੀ, ਕੋਈ ਵੀ ਵਿੱਚ ਨਦੀਨ ਲੱਗਦਾ ਸੀਗਾ, ਐਨ ਕਾਂਟ ਛਾਂਟ ਕੀਤੀ ਪਈ ਆ। ਮੈਂ ਨਾ ਬਈ ਸਿਰਾ ਲਾਤਾ ਬੰਦਿਆਂ ਨੇ, ਜਿਵੇਂ ਹੁਣ ਅਸੀਂ ਵੀ ਹਿੱਸੇ ਤੇ ਦਿੱਤਾ ਸੀ, ਮਨ ਖੁਸ਼ ਹੋ ਗਿਆ। ਦੋਸਤੋ, ਜਿਹੜੇ ਆਪਣੇ ਮਜ਼ਦੂਰ ਭਰਾ ਨੇ ਇਹ ਇੱਕ ਕਿੱਲਾ ਹਿੱਸੇ ਤੇ ਬੀਜਿਆ ਪਾਲਕ, ਉਹ ਆਪਣੇ ਨਾਲ ਆਪਾਂ ਇਹ ਤੋਂ ਲੈਣੇ ਜਾਣਕਾਰੀ, ਕਿਉਂ ਇਹਨਾਂ ਦਾ ਪੁਰਾਣਾ ਤਜਰਬਾ, ਇਹ ਪਹਿਲਾਂ ਹੀ ਬੀਜਦੇ, ਹੋਰ ਵੀ ਇਹ ਸਬਜ਼ੀਆਂ ਬੀਜਦੇ ਆ। ਹੁਣ ਆਪਾਂ ਅਗਲੇ ਖੇਤ ਇੱਕ ਕਿੱਲਾ ਇਹਨਾਂ ਨੂੰ ਦੂਜਾ ਲਵਾ ਰਹੇ ਆ ਪੁਦੀਨਾ, ਉਹ ਵੀ ਆਪਾਂ ਹਫ਼ਤੇ ਦਸਾਂ ਦਿਨਾਂ ਤੱਕ ਤਿਆਰ ਕਰ ਰਹੇ ਹਾਂ ਵਾਹਣ, ਬਸ ਹਫ਼ਤੇ ਦਸਾਂ ਦਿਨਾਂ ਤੱਕ ਬੀਜਾਂਗੇ, ਉਹਦੀ ਵੀਡੀਓ ਵੀ ਤੁਹਾਡੇ ਤੱਕ ਲਿਆਵਾਂਗੇ। ਪਹਿਲੀ ਵਾਰੀ ਉਹ ਲਾ ਰਹੇ ਹਾਂ। ਹਾਂ ਬਾਈ, ਕੀ ਹਾਲ ਆ ਬਾਈ?
ਠੀਕ ਹੈ ਵੀਰੇ, ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਵੀਰੇ, ਵਧੀਆ ਜੀ।
ਹੋਰ ਬਾਈ ਠੀਕ ਠਾਕ? ਕਿਵੇਂ ਸਿਹਤਾਂ ਠੀਕ ਹੈ ਬਾਈ?
ਹਾਂਜੀ ਹਾਂਜੀ ਵੀਰੇ।
ਆਪਣੇ ਹੁਣ ਨਾਲ ਕਿਸਾਨ ਭਰਾ ਜਿਹੜੇ ਮੀਡੀਆ ਦੇ ਥਰੂ ਬਹੁਤ ਜੁੜੇ ਆ, ਤੇ ਜ਼ਿਆਦਾਤਰ ਆਪਣਾ ਫੋਕਸ ਹੁੰਦਾ ਬਈ ਆਪਾਂ ਫਸਲਾਂ ਤੇ ਪਾਈਏ।
ਠੀਕ। ਹਾਂਜੀ
ਫਸਲਾਂ ਦੇ ਨਾਲ ਨਾਲ ਹੁਣ ਸਬਜ਼ੀਆਂ ਵਾਲੇ ਪਾਸੇ ਜ਼ਿਮੀਂਦਾਰ ਬਹੁਤ ਆ ਰਹੇ ਆ। ਪਹਿਲਾਂ ਹੀ ਮੈਂ ਵੀਡੀਓ ਕਿਸਾਨ ਵੀਰਾਂ ਦੀਆਂ ਪਾਈਆਂ ਵੀ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਖਰਚੇ ਬਹੁਤ ਵੱਧ ਗਏ ਆ। ਫਸਲਾਂ ਦੇ ਨਾਲ ਨਾਲ ਕੋਈ ਵੀ ਸਹਾਇਕ ਧੰਦਾ ਕੀਤਾ ਜਾਵੇ, ਕੋਈ ਪਸ਼ੂ ਪਾਲਣ ਕਰਦਾ ਜਾਂ ਕੋਈ ਸਬਜ਼ੀਆਂ ਲਾਉਂਦਾ, ਕੋਈ ਵੀ ਮੰਨ ਲਓ ਕੀਤਾ ਜਾਵੇ, ਕਿਉਂ ਖਰਚੇ ਵੱਧਦਾ, ਫੇਰ ਹੀ ਕਿਸਾਨ ਵੀਰ ਜਿਹੜੇ ਆਪਣਾ ਕਰਜ਼ੇ ਮੁਕਤ ਰਹਿਣਗੇ, ਜਿਹਦੇ ਆਪਾਂ ਨੂੰ ਡੇਲੀ ਆਮਦਨ ਹੋਵੇ ਜਾਂ ਦਸਾਂ ਬਾਰਾਂ ਦਿਨਾਂ ਤੋਂ ਆਮਦਨ ਹੋਵੇ। ਜੇ ਹੁਣ ਆਪਾਂ ਆੜ੍ਹਤ ਤੋਂ ਚੱਕ ਲਿਆਉਂਦੇ ਤਾਂ ਵਿਆਜ ਪਈ ਜਾਂਦਾ, ਤੇ ਫਿਰ ਜਦੋਂ ਜਾ ਕੇ ਹਿਸਾਬ ਕਰਾਉਣੇ ਆ ਤਾਂ ਸਾਰੇ ਪੈਸੇ ਬਰੋਬਰ ਹੀ ਹੁੰਦੇ ਆ, ਕਿਉਂ ਖਰਚੇ ਵੱਧ ਆ। ਫਸਲਾਂ ਵੀ ਬਹੁਤ ਵਧੀਆ ਜਾਣੀ ਆਪਾਂ ਨੂੰ ਇਨਕਮ ਹੁੰਦੀ, ਝੋਨੇ ਹੁਣ ਨੱਬੇ ਨੱਬੇ ਸੌ ਸੌ ਮਣ ਝੜੀ ਜਾਂਦੇ ਆ, ਕਣਕਾਂ ਦੇ ਬੀਜ ਵੀ ਹੁਣ ਇਹੋ ਜਿਹੇ ਆ ਗਏ ਸੱਠ ਸੱਠ ਮਣ ਪੈਂਹਠ ਪੈਂਹਠ ਮਣ ਵੀ ਝੜੀ ਜਾਂਦੀਆਂ। ਪਰ ਰੌਲਾ ਕਿੱਥੇ ਆ ਮੁੱਕਦਾ ਆ ਕੇ ਵੀ ਖਰਚੇ ਬਹੁਤ ਆ। ਖਰਚੇ ਜੇ ਆਪਾਂ ਮੰਨ ਲਓ ਕੰਟਰੋਲ ਕਰਨੇ ਆ ਤਾਂ ਨਾਲ ਸਹਾਇਕ ਧੰਦਾ ਆਪਾਂ ਨੂੰ ਹਰੇਕ ਜ਼ਿਮੀਂਦਾਰ ਨੂੰ ਅਪਣਾਉਣਾ ਪਊਗਾ। ਅਸੀਂ ਵੀ ਹੁਣ ਪਹਿਲੇ ਸਾਲ ਹੀ ਰਿਸਕ ਲਿਆ ਸੀ, ਹੁਣ ਗਾਂਹ ਨੂੰ ਵਧਾਵਾਂਗੇ ਤੇ ਤੁਹਾਡੇ ਤੱਕ ਦੋਸਤੋ ਹੋਰ ਵੀਡੀਓ ਵੀ ਲੈ ਕੇ ਆਵਾਂਗੇ। ਬਾਈ ਹੁਣ ਆਪਾਂ ਗੱਲ ਕਰੀਏ ਹੁਣ ਪਾਲਕ ਦੀ ਖੇਤੀ, ਤੁਸੀਂ ਤਾਂ ਪੁਰਾਣਾ ਤਜਰਬਾ ਪਹਿਲਾਂ ਵੀ ਕਰਦੇ ਆ।
ਹਾਂਜੀ ਵੀਰੇ ਜੀ।
ਹੁਣ ਆਪਾਂ ਪਹਿਲੇ ਸਾਲ ਇਹ ਜਿਹੜਾ ਪਾਲਕ ਇੱਕ ਕਿੱਲਾ ਲਾਇਆ ਸੀਗਾ, ਇੱਕ ਵਾਰੀ ਤਾਂ ਕਟਾਈ ਕਰ ਲਈ।
ਹਾਂਜੀ। ਹੂੰ।
ਮੰਨ ਲਓ ਤੁਸੀਂ ਵੀ ਬੀਜਿਆ, ਮੈਂ ਵੀ ਵਾਹਣ ਵੇਖ ਕੇ ਜਾਂਦਾ ਰਿਹਾ, ਇੱਕ ਤਾਂ ਗਰਮੀ ਸੀਗੀ, ਇੱਕ ਵਾਹਣ ਥੋੜਾ ਜਿਹਾ ਰੇਤਲਾ ਸੀਗਾ, ਨਰਮ ਸੀਗਾ, ਤੇ ਜਿਵੇਂ ਵਿੱਚ ਪੱਤੇ ਸੁੱਕਣ ਜੇ ਲੱਗ ਗਏ ਸੀਗੇ, ਮਨ ਜਿਹਾ ਡੋਲਿਆ ਨੀ ਯਾਰ ਕਿਤੇ ਵੀ ਕੰਮ ਖਰਾਬ ਨਹੀਂ ਹੋ ਗਿਆ?
ਹਾਂਜੀ ਵੀਰੇ। ਡੋਲਿਆ ਤਾਂ ਸੀਗਾ, ਪਰ ਫੇਰ ਵੀ ਚੱਲ ਹੋ ਗਿਆ।
ਹਾਂ ਵੀ ਸਪਰੇਆਂ ਕੀਤੀਆਂ, ਮਿਹਨਤ ਕੀਤੀ ਹੈ ਵੀ ਵਧੀਆ ਹੋ ਗਿਆ।
ਹਾਂਜੀ ਹਾਂਜੀ, ਮਿਹਨਤ ਕਰਕੇ ਪਹੁੰਚ ਗਏ ਤਾਂ।
ਹੁਣ ਬਈ ਆਪਾਂ ਇੱਕ ਕਿੱਲਾ ਜਿਹੜਾ ਸਾਰਾ ਇੱਕ ਵਾਰੀ ਕਟਾਈ ਕਰਕੇ ਸੇਲ ਕਰਿਆ ਜਾਂਦਾ, ਇਹ ਸੇਲ ਆਪਾਂ ਕਿੱਥੇ ਕਰਕੇ ਆਂਦੇ?
ਹਾਂਜੀ ਵੀਰੇ। ਅੰਮ੍ਰਿਤਸਰ ਵੀਰ ਜੀ।
ਅੰਮ੍ਰਿਤਸਰ। ਵੈਸੇ ਮੈਂ ਦੱਸਿਆ, ਚਲੋ ਮੈਂ ਤੁਹਾਡੇ ਤੋਂ ਵੀ ਰਿਪੀਟ ਕਰ ਰਿਹਾ, ਅੰਮ੍ਰਿਤਸਰ ਲਗਾਏ ਆ। ਤੇ ਜੇ ਹੁਣ ਫਰੀਦਕੋਟ ਜਾਂ ਕੋਟ ਲਿਜਾਂਦੇ ਸੀ, ਇੱਥੇ ਸਮੱਸਿਆ ਇਹੀ ਸੀ ਵੀ ਜ਼ਿਆਦੇ ਇੱਥੇ ਵਿਕਦਾ ਨੀ ਗਾ, ਵਿਕਦਾ ਨੀ।
ਵੈਸੇ ਤਾਂ ਨਹੀਂ ਸੀਗਾ।
ਉੱਥੇ ਅੰਮ੍ਰਿਤਸਰ ਵਿਕਣ ਦਾ ਕਾਰਨ ਆ ਵੀ ਉੱਥੇ ਮੰਡੀ ਵੱਡੀ ਆ ਤੇ ਹੋਰ ਬਈ ਮੰਨ ਲਓ ਫੈਕਟਰੀਆਂ ਫੂਕਟਰੀਆਂ ਲੈ ਜਾਂਦੇ ਜਾਂ
ਹਾਂਜੀ ਹਾਂਜੀ। ਨਹੀਂ, ਫੈਕਟਰੀਆਂ ਉਹੀ ਸੇਲ ਬੜਾ ਹੁੰਦਾ ਪਿਆ।
ਸੇਲ ਵੈਸੇ ਹੀ ਉੱਥੇ ਲੰਗਰ ਲੰਗਰ ਲੱਗਦੇ ਨੇ?
ਹਾਂਜੀ ਹਾਂਜੀ।
ਰੇਟ ਰੂਟ ਤਾਂ ਸੇਮ ਹੀ ਹੈ।
ਰੇਟ ਤਾਂ ਸੇਮ ਹੀ ਆ।
ਹੁਣ ਆਪਣਾ ਇਹ ਦੱਸੀ ਬਈ ਯਾਰ ਜਮਾਂ ਬਿਲਕੁਲ ਸਹੀ ਵੀ ਹੁਣ ਆਪਾਂ ਇੱਕ ਕਟਾਈ ਕੀਤੀ ਹੈ ਤੇ ਕਿੰਨੇ ਦਾ ਵਿਕ ਗਿਆ ਹੁਣ ਤੱਕ?
ਕੋਈ ਲਗਭਗ ਵਹਿ ਗਿਆ ਕੋਈ ਸੱਤਰ ਕੁ ਹਜ਼ਾਰ ਦਾ, ਪਝੱਤਰ।
ਸੱਤਰ ਹਜ਼ਾਰ।
ਹਾਂਜੀ।
ਠੀਕ ਹੈ, ਇੱਕ ਗੱਡੀ ਗਈ ਹੈ।
ਹਾਂਜੀ।
ਤੇ ਜੇ ਹੁਣ ਆਪਾਂ ਬਈ ਖਰਚੇ ਦੀ ਗੱਲ ਕਰੀਏ, ਪਹਿਲਾਂ ਆਪਾਂ ਵਾਹਣ ਤਿਆਰ ਕੀਤਾ, ਚਲੋ ਉਹ ਤਾਂ ਜ਼ਿਮੀਂਦਾਰ ਕਰਦਾ ਹੀ ਹੈ, ਤੇ ਫਿਰ ਆਪਾਂ ਇੱਕ ਕਿੱਲੇ ਦੇ ਵਿੱਚ ਬੀ ਮੈਨੂੰ ਲੱਗਦਾ ਪਾ ਹੀ ਦਿੱਤਾ ਕਨਾਲ ਦਾ ਡੇਢ ਕੇ ਦੋ ਕਿਲੋ, ਚਾਰ ਕਿਲੋ ਪਾਇਆ, ਤੇ ਕਿੰਨਾ ਪੈ ਗਿਆ ਸੀ ਆਪਣਾ?
ਹਾਂਜੀ। ਕਰਦਾ ਹੀ। ਹੂੰ ਕਰੀ ਚਾਰ ਕਿਲੋ ਪਾਇਆ ਹੋਇਆ। ਹਾਂਜੀ। ਚੌਵੀ ਛੱਤੀ, ਚੌਵੀ ਪੱਚੀ ਕਿਲੋ ਪਾਏ।
ਚੌਵੀ ਕਿਲੋ, ਚੌਵੀ ਪੱਚੀ ਕਿਲੋ ਪੈ ਹੀ ਗਿਆ।
ਹੂੰ।
ਤੇ ਬੀ ਚਲੋ ਆਪਣਾ ਵਧੀਆ ਪੈ ਗਿਆ ਚੌਵੀ ਪੱਚੀ ਕਿਲੋ। ਤੇ ਬਾਅਦ ਦੇ ਵਿੱਚ ਤੁਸੀਂ ਹੁਣ ਜਿਹੜੀ ਇਹ ਸਾਰਾ ਇੱਕ ਵਾਢੋਂ ਫੱਟੀ ਦੇ ਨਾਲ ਬੀ ਖਿਲਾਰਿਆ, ਉਹ ਵੀ ਚਲੋ ਮਿਹਨਤ ਬਹੁਤ ਆ, ਕਿੱਥੇ ਜ਼ਿਮੀਂਦਾਰ ਮਸ਼ੀਨ ਨਾਲ ਬੀਜ ਕੇ ਹੋ ਜਾਂਦਾ।
ਹਾਂਜੀ। ਮਿਹਨਤ ਹੈ। ਹਾਂਜੀ।
ਤੇ ਬਾਅਦ ਚ ਉੱਤੋਂ ਕਰਤੀ ਸਟੰਪ ਸਪਰੇ।
ਹਾਂਜੀ।
ਸਟੰਪ ਤੋਂ ਬਾਅਦ ਫਿਰ ਤੁਸੀਂ ਮੰਨ ਲਓ ਇਹਨੂੰ ਪਾਣੀ ਲਾਉਂਦੇ ਰਹੇ,
ਪਾਣੀ ਲਾ ਕੇ ਤੇ ਸਟੰਪ।
ਪਾਣੀ ਲਾ ਕੇ ਸਟੰਪ ਕੀਤੀ। ਬਾਅਦ ਦੇ ਵਿੱਚ ਮੰਨ ਲਓ ਜਦੋਂ ਮਾੜਾ ਜਿਹਾ ਉੱਗਰਿਆ, ਫੇਰ ਤਾਂ ਇਹਨੂੰ ਹੋਰ ਆਪਣਾ ਖਰਚਾ ਮੰਨ ਲਓ ਵੀ ਨਾਰਮਲ ਜੇ ਗੱਲ ਕਰੀਏ ਵੀ ਆਪਣਾ ਹੋਰ ਤਾਂ ਨਹੀਂ ਵਾਧੂ ਆਉਂਦਾ, ਵੀ ਇਹਦੀ ਜਿਵੇਂ ਕਟਾਈ ਹੈ ਇੱਕ ਤਾਂ ਉਹ ਬਹੁਤ ਮਹਿੰਗੀ ਪਈ ਹੈ ਕਟਾਈ, ਹੁਣ ਕੱਲੀ ਕੱਲੀ ਗੁੱਟੀ ਆਪਾਂ ਬੰਨੀ ਹੈ, ਲੇਬਰ ਮਹਿੰਗੀ ਹੈ।
ਹਾਂਜੀ ਵੀਰ। ਹਾਂਜੀ ਹਾਂਜੀ। ਉਹ ਲੇਬਰ ਮਹਿੰਗੀ ਪੈਂਦੀ।
ਲੇਬਰ ਅੰਦਾਜ਼ਾ ਕਿੱਲੇ ਦੀ ਕਿੰਨੀ ਕੁ ਪੈ ਗਈ ਬਈ?
ਇੱਕ ਗੱਡੀ ਮਗਰ ਪੈ ਜਾਂਦਾ ਸਾਢੇ ਪੰਤਾਲੀ ਸੌ ਜਾਂ ਪੰਜ ਹਜ਼ਾਰ ਮੰਨ ਕੇ ਚੱਲੋ।
ਪੰਤਾਲੀ ਸੌ ਰੁਪਏ ਇੱਕ ਕਿੱਲੇ ਦਾ।
ਕਿੱਲੇ।
ਫੇਰ ਮੰਨ ਲਓ ਹੁਣ ਅੰਮ੍ਰਿਤਸਰ ਆਪਣੀ ਗੱਡੀ ਵੀ ਗਈ ਹੈ, ਗੱਡੀ ਦਾ ਵੀ ਕਿਰਾਇਆ ਪੈ ਗਿਆ ਨਾ, ਕਿੰਨਾ ਕੁ ਪੈ ਗਿਆ ਬਈ ਅੰਦਾਜ਼ਾ?
ਹਾਂਜੀ ਵੀਰ। ਗੱਡੀ ਦਾ ਵੀ ਜ਼ਰੂਰ ਪਿਆ ਕਿਰਾਇਆ। ਉਹਦਾ ਚਾਰ ਹਜ਼ਾਰ।
ਚਾਰ ਹਜ਼ਾਰ ਰੁਪਏ ਗੱਡੀ ਦਾ ਕਿਰਾਇਆ ਪੈ ਗਿਆ।
ਹਾਂਜੀ।
ਤੇ ਮੰਨ ਲਓ ਬੀ ਪੈ ਗਿਆ ਹੋਊਗਾ ਕਿੰਨੇ ਦਾ, ਪੰਜ ਛੇ ਹਜ਼ਾਰ ਦਾ ਬੀ ਪੈ ਗਿਆ, ਤੇ ਸਟੰਪ ਹੋ ਗਈ।
ਪੰਜ ਛੇ ਹਜ਼ਾਰ ਦੀ।
ਚਲੋ ਮਾੜਾ ਮੋੜ ਦਾ ਤਾਂ ਕੋਈ ਨਹੀਂ ਵੀ ਹੁਣ ਆਪਾਂ ਹਰ ਇੱਕ ਫਸਲ ਵਾਹ ਕੇ ਤਿਆਰ ਕਰਦੇ ਹੀ ਆ।
ਹਾਂ।
ਤੇ ਇਹ ਫਸਲ ਆਪਾਂ ਨੂੰ ਪਹਿਲੀ ਕਟਾਈ ਦੇ ਹੀ ਗਈ ਹੈ ਚਾਲੀ ਕੁ ਦਿਨ ਤੋਂ, ਚਾਲੀ ਕੁ ਦਿਨ ਤੇ ਇੱਕ ਕਟਾਈ ਦੇ ਗਈ।
ਹਾਂ।
ਹੁਣ ਇਹ ਬਈ ਕਿੰਨੀਆਂ ਕਟਾਈਆਂ ਦੇ ਜੂਗੀ?
ਹੂੰ, ਚਾਲੀ। ਇਹ ਦੋ ਦੇ ਹੋਰ।
ਦੋ ਹੋਰ ਦੇ ਦੂਗੀ ਆਰਾਮ ਨਾਲ।
ਹਾਂਜੀ।
ਤੇ ਜੇ ਹੁਣ ਆਪਾਂ ਗੱਲ ਕਰੀਏ ਬਈ ਪਹਿਲੀ ਕਟਾਈ ਤਾਂ ਆਪਾਂ ਨੂੰ ਸੱਤਰ ਪਝੱਤਰ ਹਜ਼ਾਰ ਦੀ ਦੇਗੀ, ਦੂਜੀ ਹੁਣ ਕਿੰਨੇ ਕੁ ਦੀ ਅੰਦਾਜ਼ਾ ਵਟਾ ਜੂਗੀ?
ਹਾਂਜੀ ਵੀਰ। ਮਾਨੇ ਰੇਟ ਦੇ ਹਿਸਾਬ ਨਾਲ ਨਾ।
ਰੇਟ ਉਹਨਾਂ ਕੀ ਰਹੂਗਾ ਕਿ ਘਟੂਗਾ ਅੰਦਾਜ਼ਾ ਤੁਹਾਡੇ ਨਾਲ?
ਰੇਟ ਵੇਖੋ, ਵਧੂ ਹੋਈ।
ਵੱਧ ਵੀ ਸਕਦਾ ਘੱਟ ਵੀ, ਫਿਰ ਅੰਦਾਜ਼ਾ ਆਪਾਂ ਕਹਿ ਸਕਦੇ ਵੀ ਸੱਤਰ ਹਜ਼ਾਰ ਦੀ ਤਾਂ ਹੋ ਹੀ ਜਾਊ।
ਹਾਂ। ਹੋ ਜੂ ਫੇਰ। ਹਾਂ।
ਤੇ ਬਾਅਦ ਚ ਫਿਰ ਜ਼ਿਆਦਾ ਗਰਮੀ ਆ ਜਾਂਦੀ, ਫੇਰ ਵੀ ਕਿੰਨਾ ਕਰੂ?
ਫਿਰ ਪੰਜਾਹ ਹਜ਼ਾਰ ਫੇਰ ਆ ਸਹੀ।
ਪੰਜਾਹ ਕੁ ਫੇਰ ਸੱਤਰ ਤੇ ਸੱਤਰ ਇੱਕ ਸੌ ਚਾਲੀ, ਦੋ ਲੱਖ ਦੀ ਹੈਗੀ ਹੈ, ਦੋ ਲੱਖ ਦੀ ਹੈਗੀ ਹੈ।
ਲਗਭਗ ਕੋਈ ਦੋ ਕੁ ਲੱਖ ਦੇ ਲੱਗਿਆ ਜੀ। ਹੂੰ।
ਤੇ ਜੇ ਹੁਣ ਖਰਚੇ ਦੀ ਗੱਲ ਕਰੀਏ, ਹੁਣ ਗੇੜੇ ਦਾ, ਲੇਬਰ ਦਾ, ਜੋ ਵੀ ਹੈ ਆਪਣਾ ਆ ਹੀ ਜਾਊਗਾ ਚਾਲੀ ਹਜ਼ਾਰ, ਚਾਲੀ ਅੰਦਾਜ਼ਾ, ਚਲੋ ਬਿਆਲੀ ਹੋ ਜੇ, ਅਠੱਤੀ ਹੋ ਜੇ, ਚਾਲੀ ਹਜ਼ਾਰ ਖਰਚਾ ਆ ਗਿਆ ਕਿੱਲੇ ਮਗਰ, ਤੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਵਾਹਣ ਆਪਾਂ ਨੂੰ ਛੱਡ ਗਿਆ।
ਹਾਂਜੀ ਵੀਰ। ਸਾਰੇ ਹਾਂ। ਕਿੱਲੇ ਮਗਰ। ਛੱਡ ਗਿਆ।
ਤੇ ਜੇ ਹੁਣ ਗੱਲ ਕਰੀਏ ਆਪਾਂ ਵੀ ਝੋਨਾ ਸੀਗਾ, ਝੋਨਾ ਵੀ ਹੁਣ ਮੰਨ ਲਓ ਵੀ ਸੱਠ ਹਜ਼ਾਰ ਦਾ ਨਿਕਲਦਾ ਤੇ ਉਹਦੇ ਤੇ ਵੀ ਖਰਚਾ ਆ ਹੀ ਜਾਂਦਾ ਦਸ ਪੰਦਰਾਂ ਹਜ਼ਾਰ ਤਾਂ, ਤੇ ਉਹਦੇ ਤੇ ਤਾਂ ਸਪਰੇਆਂ ਜ਼ਿਆਦਾ ਹੁੰਦੀਆਂ।
ਹਾਂਜੀ। ਖਰਚਾ ਜਾਂਦਾ ਪੰਦਰਾਂ ਹਜ਼ਾਰ।
ਤੇ ਜੇ ਮੰਨ ਲਓ ਜ਼ਿਮੀਂਦਾਰ ਚਾਹਵੇ, ਮਿਹਨਤ ਕਰੇ ਤਾਂ ਬਈ ਇੱਕ ਇੱਕ ਕਿੱਲਾ ਲਾਵੇ। ਜਿਹਦੇ ਕੋਲੇ ਦਸ ਦਸ ਕਿੱਲੇ ਮੰਨ ਲਓ ਵਾਹਣ ਆ ਕਿਸਾਨ ਵੀਰੋ, ਜਾਂ ਪੰਜ ਪੰਜ ਕਿੱਲੇ ਆ, ਵੀ ਉਹ ਵੱਖਰੀ ਖੇਤੀ ਲਾਵੇ, ਮੰਨ ਲਓ ਜਾਂ ਪਾਲਕ ਲਾਵੇ ਜਾਂ ਧਨੀਆ ਲਾਵੇ।
ਹਾਂ।
ਧਨੀਏ ਦੇ ਵਿੱਚ ਵੀ ਬਈ ਇੰਨੀ ਕੁ ਇਨਕਮ ਹੈਗੀ ਹੈ?
ਹੈਗੀ ਵੀਰ ਜੀ।
ਠੀਕ ਹੈ ਬਈ। ਬਾਕੀ ਦੋਸਤੋ, ਤੁਸੀਂ ਵੀ ਦੱਸੋ ਕਮੈਂਟ ਦੇ ਵਿੱਚ ਬਈ ਝੋਨਾ ਜਾਂ ਕਣਕ ਨਾਲ ਹਟ ਕੇ ਸਬਜ਼ੀ ਦੀ ਖੇਤੀ ਕੋਈ ਵੀ ਜਾਂ ਪਾਲਕ ਆ ਜਾਂ ਧਨੀਆ ਵੀ ਕਿਵੇਂ ਰਹੂਗੀ। ਪਾਲਕ ਦੀ ਖੇਤੀ ਬਾਰੇ ਜਰੂਰ ਦੱਸੋ ਤੁਹਾਡੇ ਕੀ ਵਿਚਾਰ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।